ਸਭ ਤੋਂ ਪਹਿਲਾਂ ਮੈਂ ਤੁਹਾਡਾ ਸੀਐਮ ਸਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਤੁਹਾਡੇ ਹੱਥੋਂ ਸਾਨੂੰ ਜੁਆਇਨਿੰਗ ਲੈਟਰ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਮੈਂ ਅੱਜ ਬਤੌਰ ਖੇਤੀਬਾੜੀ ਵਿਕਾਸ ਅਫਸਰ ਜੁਆਇਨ ਕੀਤਾ ਹੈ। ਸਰ, ਮੈਂ ਇੱਕ ਤੁਹਾਨੂੰ ਗੱਲ ਸ਼ੇਅਰ ਕਰਨੀ ਚਾਹਾਂਗਾ ਆਪਣੀ ਮਿਹਨਤ ਬਾਰੇ। ਇਸ ਤੋਂ ਪਹਿਲਾਂ ਸਰ ਮੈਂ ਕਈ ਹੀ ਪੇਪਰ ਦਿੱਤੇ, ਕਿਸੇ ਪੇਪਰ ਤੋਂ ਡੇਢ ਨੰਬਰ ਤੋਂ ਰਹਿ ਗਿਆ, ਦੋ ਨੰਬਰ ਤੋਂ ਰਹਿ ਗਿਆ ਤੇ ਉਦੋਂ ਕਈ ਵਾਰੀ ਦਿਲ ਟੁੱਟਦਾ ਸੀ। ਪਰ ਜਦੋਂ ਹੀ ਨਿਯੁਕਤੀ ਪੱਤਰ ਤੁਸੀਂ ਟੀਵੀ ਤੇ ਦਿੰਦੇ ਸੀ, ਮੇਰੀ ਮਾਤਾ ਅਕਸਰ ਹੀ ਵੇਖਦੀ ਹੁੰਦੀ ਸੀ ਵੀ ਪੁੱਤ ਤੇਰੀ ਵਾਰੀ ਕਦੋਂ ਆਊ। ਅੱਜ ਸਰ ਉਹ ਦਿਨ ਆ ਹੀ ਗਿਆ ਜਿਸ ਦਿਨ ਮੈਂ ਵੀ ਟੀਵੀ ਤੇ ਆਵਾਂਗਾ ਸਰ। ਤੇ ਮੇਰੀ ਮਾਂ ਅੱਜ ਸਵੇਰ ਦੀ ਟੀਵੀ ਵੇਖ ਰਹੀ ਹੈ ਤੇ ਮੈਂ ਉਹਨਾਂ ਦੀਆਂ ਦੁਆਵਾਂ ਤੁਹਾਡੇ ਲਈ ਲੈ ਕੇ ਆਇਆ। ਸਰਦਾਰਨੀ ਅਮਰਜੀਤ ਕੌਰ ਸਿੱਧੂ, ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ ਸਰ, ਉਹ ਸਵੇਰ ਤੋਂ ਟੀਵੀ ਤੇ ਵੇਖ ਰਹੇ ਆ ਤੁਹਾਨੂੰ।
ਮਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਮੈਂ ਗੱਲ ਕਹਿਣਾ ਚਾਹਾਂਗਾ, ਆਪਣੀ ਮਾਂ ਤੇ ਲਿਖੀ, ਉਹਨਾਂ ਦੀ ਪੜ੍ਹਾਉਣ 'ਚ ਬਹੁਤ ਮਿਹਨਤ ਕੀਤੀ ਹੈ। ਇਹ ਗੁੱਡੀਆਂ ਆਪ ਨਹੀਂ ਪੜ੍ਹੀਆਂ, ਇਹਨਾਂ ਪੁੱਤ ਪੜ੍ਹਾਏ ਆ, ਇਕੱਲੇ ਪੜ੍ਹਾਏ ਨਹੀਂ, ਨਾਲੇ ਅਫਸਰ ਹੀ ਲਵਾਏ ਨੇ। ਸਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬੇਬੇ ਵੇਟ ਕਰਦੀ ਸੀ ਕਿ ਕਦੇ ਮੇਰੇ ਪੁੱਤ ਨੂੰ ਵੀ ਐਡੇ ਵੱਡੇ ਸੋਹਣੇ ਟੈਗੋਰ ਥੀਏਟਰ ਦੇ ਵਿੱਚ ਨੌਕਰੀ ਨਿਯੁਕਤੀ ਪੱਤਰ ਮਿਲੂਗਾ। ਪਰ ਮਾਵਾਂ ਦੀਆਂ ਦੁਆਵਾਂ, ਮਾਵਾਂ ਦਾ ਆਸ਼ੀਰਵਾਦ ਜਿਹੜਾ ਜਦੋਂ ਕਿਤੇ ਮਿਲ ਜੇ ਤਾਂ ਦੁਨੀਆ 'ਚ ਕੋਈ ਵੀ ਮੈਦਾਨ ਬੰਦਾ ਫਤਿਹ ਕਰਨ ਤੋਂ ਛੱਡ ਨਹੀਂ ਸਕਦਾ, ਰਹਿ ਨਹੀਂ ਸਕਦਾ।